ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਵਾਹਿਗੁਰੂ ਦੀ ਕਿਰਪਾ ਨਾਲ ਸਭ ਠੀਕ ਠਾਕ ਹੋਵੋਗੇ। ਅੱਜ ਗੱਲ ਕਰਦੇ ਆਂ 13 ਨਵੰਬਰ ਦਿਨ ਸ਼ੁੱਕਰਵਾਰ 2025 ਨੂੰ ਹੋਣ ਵਾਲੇ ਪੰਜਾਬ ਹਰਿਆਣੇ ਦੇ ਵੱਡੇ kabaddi ਕੱਪਾਂ ਬਾਰੇ। ਆਜੋ ਫਿਰ ਕਰੋ ਨੋਟ ਅੱਜ ਦੇ kabaddi ਕੱਪ।
ਅੱਜ ਗੱਲ ਕਰਦੇ ਹਾਂ, kabaddi ਦਾ ਵੱਡਾ ਕੱਪ ਹੋਣ ਜਾ ਰਿਹਾ ਹੈ ਹਰਿਆਣਾ ਦੇ ਪਿੰਡ ਮੁਰਤਜ਼ਾਪੁਰ, ਤਹਿਸੀਲ ਪਹੋਵਾ, ਜ਼ਿਲ੍ਹਾ ਕੁਰੂਕਸ਼ੇਤਰ ਵਿੱਚ, ਜਿੱਥੇ kabaddi ਓਪਨ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਨੇ। kabaddi ਓਪਨ ਦਾ ਪਹਿਲਾ ਇਨਾਮ 71,000 ਰੁਪਈਆ, ਦੂਜਾ ਇਨਾਮ 51,000 ਰੁਪਈਆ ਅਤੇ ਤੀਜਾ ਇਨਾਮ 31,000 ਰੁਪਈਆ ਹੈ। ਬਾਕੀ ਹਾਰੀਆਂ ਹੋਈਆਂ ਟੀਮਾਂ ਨੂੰ ਵੀ ਇਨਾਮ ਦਿੱਤੇ ਜਾਣਗੇ। ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਮੋਟਰਸਾਈਕਲਾਂ ਨਾਲ ਨਵਾਜਿਆ ਜਾਵੇਗਾ। ਬਹੁਤ ਹੀ ਤਕੜਾ kabaddi ਕੱਪ ਹੋ ਰਿਹਾ ਹੈ ਮੁਰਤਜ਼ਾਪੁਰ, ਤਹਿਸੀਲ ਪਹੋਵਾ, ਜ਼ਿਲ੍ਹਾ ਕੁਰੂਕਸ਼ੇਤਰ ਵਿਖੇ। ਅੱਜ ਪਿੰਡ ਭਟਾਲ ਕਲਾਂ, ਜ਼ਿਲ੍ਹਾ ਸੰਗਰੂਰ ਵਿਖੇ ਵਜਨੀ kabaddi ਦੇ ਮੈਚ ਕਰਵਾਏ ਜਾਣਗੇ, ਜਿਸ ਵਿੱਚ kabaddi 28 ਕਿਲੋ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ 4100 ਤੇ 3100 ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਨੂੰ 11-1100 ਰੁਪਈਏ ਨਾਲ ਨਵਾਜਿਆ ਜਾਵੇਗਾ। ਇੱਥੇ ਅੱਜ ਲੜਕੀਆਂ ਦੀਆਂ ਚਾਰ ਟੀਮਾਂ ਵੀ ਖੇਡਣਗੀਆਂ, ਬਹੁਤ ਹੀ ਤਕੜੇ ਮੈਚ ਹੋਣਗੇ। ਅੱਜ ਪਿੰਡ ਕੁਸਲਾ, ਜ਼ਿਲ੍ਹਾ ਮਾਨਸਾ ਵਿਖੇ ਕਾਰਗਿਲ ਸ਼ਹੀਦ ਨਾਇਕ ਨਿਰਮਲ ਸਿੰਘ ਦੀ ਯਾਦ ਵਿੱਚ kabaddi ਟੂਰਨਾਮੈਂਟ ਕਰਵਾਇਆ ਜਾ ਰਿਹਾ ਹੈ, ਜਿੱਥੇ kabaddi ਓਪਨ ਵਿੱਚ ਮਾਨਸਾ ਲੀਗ ਦੇ ਮੁਕਾਬਲੇ ਕਰਵਾਏ ਜਾਣਗੇ। ਉਸ ਤੋਂ ਬਾਅਦ kabaddi 32 ਕਿਲੋ ਨਰੋਲ ਰੱਖੀ ਗਈ ਹੈ, ਜਿਸ ਵਿੱਚ ਪਹਿਲਾ ਇਨਾਮ 3100 ਤੇ 2100 ਰੁਪਈਆ ਹੈ। ਬੈਸਟ ਰੇਡਰ ਅਤੇ ਜਾਫੀ ਨੂੰ ਕਿਲੋ ਕਿਲੋ ਬਦਾਮ ਦੇ ਕੇ ਨਵਾਜਿਆ ਜਾਵੇਗਾ। ਅੱਜ ਪਿੰਡ ਮਾਹਲਾ ਖੁਰਦ, ਜ਼ਿਲ੍ਹਾ ਮੋਗਾ ਵਿਖੇ ਵਜਨੀ kabaddi 65 ਕਿਲੋ ਦੇ ਮੁਕਾਬਲੇ ਕਰਵਾਏ ਜਾਣਗੇ, ਜਿਸ ਵਿੱਚ ਦੋ ਖਿਡਾਰੀ ਬਾਹਰੋਂ ਖੇਡ ਸਕਦੇ ਹਨ। kabaddi 65 ਕਿਲੋ ਦਾ ਪਹਿਲਾ ਇਨਾਮ 10,000 ਰੁਪਈਆ ਅਤੇ ਦੂਜਾ ਇਨਾਮ 8000 ਰੁਪਈਆ। ਬੈਸਟ ਜਾਫੀ ਅਤੇ ਰੇਡਰ ਨੂੰ ਸਾਈਕਲਾਂ ਨਾਲ ਸਨਮਾਨਿਤ ਕੀਤਾ ਜਾਵੇਗਾ। kabaddi 65 ਕਿਲੋ ਦੇ ਸੈਮੀਫਾਈਨਲ ਮੈਚਾਂ ਵਿੱਚ ਬੈਸਟ ਰੇਡਰ ਅਤੇ ਜਾਫੀ ਨੂੰ 1-1 ਕਿਲੋ ਘਿਓ ਦੇ ਕੇ ਸਨਮਾਨਿਤ ਕੀਤਾ ਜਾਵੇਗਾ।
ਇਹ ਸਨ ਅੱਜ ਦੇ kabaddi ਕੱਪ। ਜੇਕਰ ਤੁਹਾਡੇ ਨੇੜੇ ਤੇੜੇ ਜਾਂ ਤੁਹਾਡੇ ਆਪਣੇ ਪਿੰਡ ਵਿੱਚ kabaddi ਕੱਪ ਹੁੰਦਾ ਹੈ ਤਾਂ ਉਹਦਾ ਪੋਸਟਰ ਜ਼ਰੂਰ ਸੈਂਡ ਕਰ ਦਿਆ ਕਰੋ, ਤਾਂ ਜੋ ਆਪਾਂ ਵੀਡੀਓ ਵਿੱਚ ਪਾ ਸਕੀਏ। ਕਿਵੇਂ ਲੱਗੀ ਆਪਣੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ subscribe, ਨਾਲ ਹੀ ਬੈਲ ਆਈਕਨ ਦਾ ਬਟਨ ਜ਼ਰੂਰ ਦੱਬ ਲਿਓ।
ਕੱਲ੍ਹ ਨੂੰ ਮਿਲਾਂਗੇ ਇੱਕ ਨਵੀਂ ਅਪਡੇਟ ਦੇ ਨਾਲ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਧੰਨਵਾਦ। ਵਾਹਿਗੁਰੂ ਜੀ ਸਾਰਿਆਂ ਤੇ ਮਿਹਰ ਭਰਿਆ ਹੱਥ ਰੱਖਣ। ਸਤਿ ਸ੍ਰੀ ਅਕਾਲ।